ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਹਾਂਜੀ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਜੰਗ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਜੀ। ਹਾਂਜੀ ਹਾਂਜੀ।
ਚਲੋ ਵਧੀਆ। ਦੋ ਗਾਵਾਂ ਨੇ ਅੱਜ?
ਅੱਜ ਦੋ ਆ ਜੀ।
ਠੀਕ ਆ, ਦੋਨੇ ਗੱਭਣਾਂ ਨੇ ਨਾ?
ਦੋਨੇ ਗੱਭਣਾਂ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਨੇੜੇ ਪਿੰਡ ਬਈ?
ਨੇੜੇ ਆਪਣਾ ਸ਼ਹਿਰ ਨਿਹਾਲ ਸਿੰਘ ਵਾਲਾ ਤੇ ਭਦੌੜ ਨੇੜੇ ਨੇੜੇ ਹੀ ਆ।
ਮੋਬਾਈਲ ਨੰਬਰ ਬੋਲ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਹੂੰ ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ?
ਦੂਜਾ ਕਹਿੰਦੇ ਡਾਕਟਰ ਪਿਓਰ ਦੂਜਾ, ਪਰ ਤੀਜਾ ਲਾ ਲੇ ਕੋਈ ਹੈ ਨਾ, ਇਹਦੇ 'ਚ ਆਪਾਂ ਨੂੰ ਕੋਈ ਨਹੀਂ ਉਹ।
ਠੀਕ ਆ। ਹੂੰ ਕਿੰਨੇ ਦਿਨ ਲੈਂਦੀ ਹੈ?
ਦਿਨ ਇਹ ਹਫਤਾ ਨੌ ਦਿਨ ਹਜੇ ਹੈਗੇ ਰਹਿੰਦੇ ਆ ਇਹਦੇ ਡਾਕਟਰ।
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਪੰਦਰਾਂ ਕਿਲੋ ਕਹਿੰਦੇ ਚੋਇਆ ਸੀ, ਆਪਾਂ ਘਰੋਂ ਹੀ ਲਿਆਂਦੀ ਆ ਕਿਸੇ ਦੇ।
ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ। ਕੱਦ ਵਿੱਡ ਚੰਗਾ, ਰਾਜੀ ਰੂਜੀ ਚੰਗੀ ਆ। ਫੇਸ ਵੀ ਕਰਮ ਵਾਲੀ ਦਾ ਨੇੜ ਤੋਂ ਦਿਖਾਉਂਦੇ ਆ। ਫੇਸ ਬਿਊਟੀ ਬੜੀ ਕਮਾਲ ਦੀ ਆ ਜੀ। ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ, ਬਾਕੀ ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ ਬਾਈ। ਆਰਡਰ ਕਮਾਲ ਦਾ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂਗੀ ਕਰਮ ਵਾਲੀ ਨੇ ਬਾਈ, ਫੇਰ ਸੂਣਾਗਾ। ਦੁੱਧ ਦਾ ਰਿਕਾਰਡ ਵੀ ਹਾਂ, ਕੱਦ ਚੰਗਾ ਬਾਈ, ਰੰਗ ਰੂਪ ਬਹੁਤ ਚੰਗਾ, ਕੱਦ ਚੰਗਾ, ਗਰਮੀਆਂ ਦਾ ਤੋਹਫਾ, ਮੱਝ ਵਰਗਾ ਦੁੱਧ ਦੇਣਾ ਬਾਈ।
ਵੱਡੀ ਆ ਡਾਕਟਰ, ਐਂ ਦੱਸ ਦੇ ਵੀ ਪੂਰੀ ਵੱਡੀ ਵੈੜ ਆ।
ਗਰਮੀ ਗੁਰਮੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨਣੀ ਤੇ ਫੈਟ ਆ ਜਿਹੜੀ ਬਹੁਤ ਚੰਗੀ ਆ। ਉਹ ਢਿੱਲਾਂ ਨੇੜ ਤੋਂ ਚੈੱਕ ਕਰ ਲਓ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਥਣ ਦੇਖੋ ਬਾਈ, ਇੱਕੋ ਜਿਹੇ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੱਗਿਆ ਬਾਈ।
ਬਹੁਤ ਚੰਗਾ ਥਣ ਲੱਗਿਆ ਵਾ।
ਮੁੱਲ ਕੀ ਇਹਦਾ? ਜਾਇਜ਼ ਆ।
ਮੁੱਲ ਦਾ ਡਾਕਟਰ ਹੁਣ ਅਗਲੇ ਪੰਜਾਹ ਕਰੀ ਜਾਂਦੇ ਆ, ਕੋਈ ਬਵੰਜਾ, ਕੋਈ ਪਚਵੰਜਾ, ਏਡੀਆਂ ਏਡੀਆਂ ਹਨਾ।
ਹੂੰ
ਆਪਾਂ ਬਿਆਲੀ ਦੀ ਦੇ ਦਿਆਂਗੇ ਯਾਰ,
ਮਾਨਤਾਨ ਹੋ ਜੂ।
ਬਾ ਮਾੜਾ ਮੋਟਾ।
ਬਿਆਲੀ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ ਬਈ। ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜਾਊਗਾ। ਕਲਰ ਬਹੁਤ ਚੰਗਾ, ਡਿਮਾਂਡ ਚੰਗੀ ਆ ਬਈ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਜਾਂ
ਇਹ ਵੀ ਡਾਕਟਰ ਦੂਜਾ ਦੂਜਾ ਸੂਆ ਇਹ ਨਾ, ਹੁਣ ਆਈਆਂ ਪੱਠੇ ਨੇ ਇਹਨੇ ਖਾਦੇ, ਜਗ੍ਹਾ ਤਾਂ ਕਰ ਗਈ, ਰਿੰਗੀ ਰੁੰਗੀ ਜਾਂਦੀ ਆ, ਇਹਨੇ ਘੱਟ ਉਹ ਖਾਈ ਜਾਂਦੀ ਆ ਇਹਨੇ ਹੁਣ ਖਾ ਹੁਣ ਖਾਣ ਲੱਗੀ ਸੀ ਉਹ ਜਦੋਂ ਤੂੰ ਆਇਆ।
ਕਿੰਨੇ ਦਿਨ ਲੈਂਦੀ ਹੈ? ਅੱਛਾ। ਹੂੰ ਠੀਕ ਆ।
ਹਾਂ, ਸੂਆ ਦੂਜਾ ਗਾ, ਇਹਨੂੰ ਆ ਕੋਈ ਤੀਜਾ ਮੰਨਿਆ ਵੀ ਹੈ, ਦੂਜਾ ਹੀ ਆ ਇਹ।
ਹੂੰ ਕਿੰਨੇ ਕੁ ਦਿਨ ਲੈਂਦੀ ਹੈ ਇਹ?
ਇਹ ਵੀ ਆਪਣਾ ਸੰਗਰਾਂਦ ਵਾਲੇ ਦਿਨ ਦਿਨ ਪੂਰੇ ਆ ਉਹ ਕਹਿੰਦੇ।
ਅੱਛਾ।
ਹਾਂ, ਬੁੜੀਆਂ ਵੀ ਉਹਨਾਂ ਦੀ ਦੱਸਦੇ ਜਿੱਥੋਂ ਆਪਾਂ ਲਈ ਆ, ਕਹਿੰਦੇ ਸੰਗਰਾਂਦ ਵਾਲੇ ਦਿਨ ਪੂਰੇ ਆ, ਉਦੋਂ ਗਾਂਹ ਬਈ ਦੋ ਚਾਰ ਦਿਨ ਉੱਤੇ ਵੀ ਲੈ ਸਕਦੀ।
ਹੂੰ ਹੂੰ ਕਿੰਨੇ ਕੁ ਦਿਨ ਰਹਿ ਗਏ ਬਾਈ ਐਸਟੀਮੇਟ ਜੇ?
ਆਹੀ ਰਹਿ ਗਏ ਬਸ ਆਪਣਾ ਅੱਜ ਅਠਾਈ ਤਾਂ ਹੋ ਗਿਆ।
ਹੂੰ
ਬਸ ਪੰਜ ਪੰਜ ਸੱਤ ਦਿਨ ਡਾਕਟਰ ਲਊਗੇ ਇਹ, ਅੱਠ ਵੀ ਲੈ ਸਕਦੀ ਆ।
ਪੰਜ ਸੱਤ ਦਿਨ ਠੀਕ ਆ। ਕਿੰਨਾ ਕੁ ਦੁੱਧ ਚੋਇਆ ਦੱਸਿਆ ਉਹ ਮਾਲਕਾਂ ਨੇ ਬਾਈ?
ਦੁੱਧ ਗਿਆਰਾਂ ਕਿਲੋ ਕਹਿੰਦੇ ਸੀ ਡਾਕਟਰ, ਐਵੇਂ ਨਹੀਂ ਬਾਰਾਂ ਦਾ ਕਹਿੰਦਾ ਨਾ, ਉਹ ਕਹਿੰਦੇ ਸੀ ਗਿਆਰਾਂ ਚੋਇਆ ਇਹਦਾ।
ਹੂੰ ਅੱਛਾ।
ਹਾਂ, ਹਜੇ ਤਾਂ ਬਹੁਤ ਬਣਨਾ ਨੇ, ਉਹ ਨਹੀਂ ਕੋਈ ਗਰਮ ਨਹੀਂ, ਠੰਡੀ ਸੀਲ ਆ ਨਾ,
ਖੋਲ ਦੇ ਬਾਈ, ਤੋੜ ਕੇ ਦਿਖਾ। ਹੂੰ ਠੀਕ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਗਿਆਰਾਂ ਕੁ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ ਬਈ।
ਠੰਡੀ ਸੀਲ ਆ।
ਠੰਡੀ ਸੀਲ ਲੈ ਆਰਡਰ ਦੇ ਬਹੁਤ ਪਈਆਂ ਨਾ, ਸਾਰੀਆਂ ਬਲਡਲਾਂ ਕੱਢੂ ਫੇਰ।
ਲੈ ਢਿੱਲਾਂ ਢੁੱਲਾਂ ਬਹੁਤ ਪਈਆਂ ਲੈ। ਹਾਂ ਕਾਢੂਗੀ ਹਾਂ, ਥਣ ਤਾਂ ਇਹਦਾ ਇੱਥੇ ਆਉਣਾ ਡਾਕਟਰ, ਲੈ ਐ ਜੇ ਭਰੂਗੀ।
ਥਣ ਬਹੁਤ ਚੰਗਾ ਲੱਗਿਆ। ਹੂੰ ਠੀਕ ਆ। ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਕੱਦ ਵੱਡ ਠੀਕ ਆ, ਰੰਗ ਰੂਪ ਚੰਗਾ ਗਾ ਤੇ ਥੋੜਾ ਜਿਹਾ ਬਾਈ ਕਹਿੰਦਾ ਜੀ ਨਹੀਂ ਲਾਇਆ ਇਹਨੇ ਹਨਾ, ਔਪਰਾ ਜਿਹਾ ਕਰਦੀ ਆ।
ਹਾਂ, ਰਿੰਗੀ ਗਈ ਆ ਜੀ ਹੁਣ ਹੁਣ ਹਟੀ ਆ ਰਿੰਗਣੋਂ, ਇਹ ਢੋਲ ਵਾਂਗੂ ਰਾਜਦੀ ਆ ਹੁਣ ਤਾਂ, ਹੁਣ ਹੈਗੀ ਭੁੱਖੀ।
ਹੂੰ, ਠੀਕ ਆ। ਹੂੰ, ਠੀਕ ਆ ਬਾਈ। ਤੇ ਕੀ ਮੁੱਲ ਇਹਦਾ ਜਾਇਜ਼ ਆ ਵੀਰੇ?
ਇਹ ਆਪਾਂ ਦੇ ਦਾਂਗੇ ਡਾਕਟਰ ਚੌਂਤੀ ਹਜ਼ਾਰ ਦੀ।
ਮਾਨਤਾਨ ਹੋ ਜੂ?
ਹਾਂ ਹਾਂ।
ਚੌਂਤੀ ਹਜ਼ਾਰ ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਥਣ ਲੇਵਾ ਚੰਗਾ, ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਕਰਮ ਵਾਲੀ ਨੇ ਵਧੀਆ ਤਿਆਰ ਕਰਨੀ।
ਪਾਣੀ ਪੂਣੀ ਦਿੰਦੇ ਆ ਡਾਕਟਰ ਨੇ ਹਜੇ ਪੱਠੇ ਨਹੀਂ ਖਾਦੇ, ਪਾਣੀ ਨਹੀਂ ਪੀਤਾ ਸਮਾਰ ਕੇ ਆ, ਬਸ ਹੁਣ ਦੋ ਚਾਰ ਘੰਟਿਆਂ ਨੂੰ ਲੱਗ ਜੂ।
ਹੂੰ, ਠੀਕ ਆ ਬਾਈ। ਨਾਗਸੀ ਭਰਾ ਕੋਲੇ ਦੋ ਦੋਨੇ ਦਿਖਾਤੇ, ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।